ਸ਼ਲੋਕ ਮਹੱਲਾ ਪੰਜਵਾਂ। ਕਾਮ ਕ੍ਰੋਧ ਲੋਭ ਛੋਡੀਐ, ਦੀਜੈ ਅਗਨ ਜਲਾਏ, ਜੀਵਦਿਆਂ ਨਿਤ ਜਾਪੀਐ, Nanak ਸਾਚਾ ਨਾਉ।
ਕਹਿੰਦੇ ਜੇ ਕਾਮ ਕ੍ਰੋਧ ਲੋਭ ਛੱਡ ਦਈਏ ਤਾਂ ਛੱਡ ਕੇ ਉਹਨਾਂ ਨੂੰ ਕਦੇ ਘਰ ਨੂੰ ਨਹੀਂ ਆ ਜਾਈਦਾ, ਉੱਥੇ ਅਗਨਾ ਜਾਲ ਕੇ ਬਾਅਦ ਚ ਆਈਦਾ ਦਿੱਲੀ ਦਾ। ਜਾਂ ਪੂਰੇ ਜਲ ਜਾਣ ਫੇਰ ਉਹਨਾਂ ਦਾ ਭਰੋਸਾ ਕਰਦੇ ਨੇ, ਪਿੱਛੇ ਹੀ ਆ ਜਾਂਦੇ ਨੇ ਉਹ। ਆਹੋ, ਜਿੱਦਾਂ ਜਿਹਨਾਂ ਦੇ ਨਾਲੇ ਜਾ ਵੜੇ ਰਿਸ਼ੀ ਮੁਨੀਆਂ ਦੇ।
ਠੀਕ।
ਕਹਿੰਦਾ ਮੌਨੀ ਹੋ ਕੇ ਬੋਲੇ ਨਹੀਂ, ਆਸਾ ਤ੍ਰਿਸ਼ਨਾ ਮਨੀ ਮਾਹੀ। ਮੌਨੀ ਹੋ ਕੇ ਬੋਲਦਾ ਨਹੀਂ, ਜੇ ਆਸਾ ਤ੍ਰਿਸ਼ਨਾ ਤਾਂ ਮਨ ਦੇ ਵਿੱਚ ਹੀ ਹੈ। ਉਹਨਾਂ ਨੇ ਜਾਲੇ ਨਹੀਂ ਸੀਗੇ।
ਅੱਛਾ ਜੀ, ਠੀਕ ਹੈ। Gurmat ਜਾਲ ਨੂੰ ਕਹਿੰਦੀ ਹੈ ਜੀ।
ਹਾਂ, ਜਬ ਲਗ ਜਲਤੀ ਅਗਨ ਬੁਝਾਵੇ ਨਹੀਂ, ਤਬ ਲਗ Nanak ਨਾਗਾ ਕਛ ਪਾਵੇ ਨਹੀਂ। ਤਾਂ ਕਿਹਾ ਜਾਲ ਦੋ ਇਹਨਾਂ ਨੂੰ ਪਹਿਲਾਂ ਹੀ ਸੰਸਕਾਰ ਕਰਿਆ ਉਹਨੇ, ਮੁਰਦਾ ਘਰ ਨੂੰ ਆ ਜਾਊਗਾ ਇਹ।
ਅੱਛਾ ਜੀ।
ਪ੍ਰੇਤ ਬਣ ਜਾਂਦੇ ਨੇ।
ਤੇ ਫਿਰ ਗਿਆਨ ਨਾਲੇ ਜਲਣਗੇ ਜੀ।
ਪ੍ਰਚੰਡ ਗਿਆਨ ਨਾਲ ਜਲਣਗੇ, ਪ੍ਰਚੰਡਤਾ ਨਾਲ। ਗਿਆਨ ਦੀ ਗਿਆਨ ਖੰਡ ਮੈਂ ਗਿਆਨ ਪ੍ਰਚੰਡ। ਜਦ ਇਹਨਾਂ ਦੇ ਟਾਰਗੇਟ ਰੱਖੋਗੇ, ਇਹਨਾਂ ਦੇ ਫਾਇਦੇ ਜਾਂ ਨੁਕਸਾਨ ਸੋਚਦੇ ਰਹੋਗੇ, ਜਲ ਜਾਣਗੇ। ਜਿੰਨਾ ਚਿਰ ਅੱਗ ਚ ਪਾ ਕੇ ਰੱਖੋ ਜਲਦਾ ਹੀ ਰਹਿੰਦਾ, ਪਰ ਸ਼ੁੱਧ ਵੀ ਹੁੰਦਾ ਰਹਿੰਦਾ।
ਠੀਕ ਹੈ ਜੀ।
ਹਾਂ,
ਹਾਂਜੀ, ਜੀਵਦਿਆਂ ਨਿਤ ਜਾਪੀਐ, Nanak ਸਾਚਾ ਨਾਉ।
ਜੀਵਦਿਆਂ ਨਿਤ ਜਾਪੀਐ Nanak ਸਾਚਾ ਨਾਮ। ਜਿਹੜਾ ਨਾਮ ਹੈ ਨਾ ਸਾਚਾ,
ਹਾਂਜੀ,
ਇਹ ਜਿਉਂਦਿਆਂ ਨੂੰ ਦਰਸ਼ਨ ਹੁੰਦਾ ਇਹਦਾ, ਮਰੇ ਨੂੰ ਨਹੀਂ ਕਿਸੇ ਨੂੰ ਕਰੇ ਹੋਇਆ। ਆਹੋ, ਇਹ ਕਹਿੰਦੇ ਮਰ ਕੇ ਨਾਮ ਮਿਲ ਜੂਗਾ, ਇਹ ਹੋ ਜੂਗਾ, ਮੁਕਤੀ ਮਿਲ ਜੂਗੀ, ਸਭ ਝੂਠੇ ਨੇ। ਜੀਵਦਿਆਂ ਨਿਤ ਜਾਪੀਐ, ਨਿਤ ਦਰਸ਼ਨ ਕਰੀਦਾ, ਜਾਪਣਾ ਦਰਸ਼ਨ ਕਰਨਾ। ਜਿਨ੍ਹਾਂ ਨੇ ਨਾਮ ਦਾ ਦਰਸ਼ਨ ਕੀਤਾ ਆ, ਜਿਹੜੇ ਕਰ ਰਹੇ ਨੇ, ਜਿਉਂਦੇ ਕਰ ਰਹੇ ਨੇ, ਜਿਉਂਦੇ ਐਸੇ ਜੀਵਨ ਵਿੱਚ।
ਠੀਕ ਹੈ ਜੀ।
ਮਰੇ ਤੋਂ ਬਾਅਦ ਨਹੀਂ ਹੁੰਦਾ ਹੈ, ਤੇ ਪਹਿਲਾਂ ਹੀ ਹੋ ਜਾਂਦਾ, ਜਨਮ ਦੀ ਕੀ ਲੋੜ ਸੀ, ਪਹਿਲਾਂ ਨਾ ਹੋ ਜਾਂਦਾ।
ਠੀਕ ਹੈ ਜੀ।
ਜਾਪੀਏ ਦੇਖੋ, ਜਾਪੀਏ ਦਾ ਅਰਥ ਜਪੀਏ ਨਹੀਂ ਹੈ।
ਅੱਛਾ ਜੀ।
ਜਾਪਣਾ ਹੁੰਦਾ ਦਿਸਣਾ, ਦਰਸ਼ਨ ਹੋਣਾ, ਸਮਝ ਆਉਣੀ।
ਠੀਕ ਹੈ ਜੀ।
ਕਿਤੇ ਅਰਥ ਜਪਣਾ ਹੀ ਲਾ ਲੈਣ।
ਜਿਵੇਂ ਜਾਪ ਸਾਹਿਬ ਹੈ ਉਸ ਤਰ੍ਹਾਂ ਜਾਪੀ ਹੈ ਜੀ।
ਹਾਂ, ਜਾਪ ਸਾਹਿਬ ਹੈ ਜੋ ਜਪਿਆ ਉਹ ਦੱਸਿਆ, ਪਰਚਾ ਦਿੱਤਾ ਅਸਲ ਪਾਤਸ਼ਾਹ ਨੇ ਜੋ ਸਮਝਿਆ ਆਦ ਉਹਦਾ ਪਰਚਾ ਦਿੱਤਾ।
ਠੀਕ ਹੈ। ਠੀਕ ਹੈ ਜੀ।
ਮੈਂ ਆਹ ਸਮਝਿਆ ਆਦ ਦੇ ਵਿੱਚੋਂ ਪਾਤਸ਼ਾਹ ਨੇ ਐਸੇ ਨਾਂ ਦੱਸੇ ਨੇ, ਰੱਖੇ ਨੇ ਪਰਮੇਸ਼ਰ ਦੇ, ਜਿਹੜੇ ਆਦ Guru Guru Granth Sahib ਚ ਆਏ ਨਹੀਂ ਹੋਏ। ਤਾਂ ਜਾਪ ਸਾਹਿਬ ਉਹਨੂੰ ਜੋ ਜਪਿਆ ਉਹ ਦੱਸਿਆ।
ਠੀਕ ਹੈ ਜੀ। ਮਹੱਲਾ ਪੰਜਵਾਂ। ਸਿਮਰਤ ਸਿਮਰਤ ਪ੍ਰਭ ਆਪਣਾ, ਸਭ ਫਲ ਪਾਏ ਆਹੇ, Nanak ਨਾਮ ਅਰਾਧਿਆ, ਗੁਰ ਪੂਰੈ ਦੀਆ ਮਿਲਾਏ।
ਸਿਮਰਤ ਸਿਮਰਤ ਪ੍ਰਭ ਆਪਣਾ ਸਭ ਫਲ ਪਾਏ ਆਏ।
ਹਾਂਜੀ।
ਇਹ ਜਿਹੜੇ ਫਲ ਨੇ ਨਾ,
ਹਾਂਜੀ।
ਸਾਰੇ ਫਲ ਪਾਏ ਨੇ, ਸਿਮਰ ਕੇ ਪਾਏ ਨੇ ਫਲ। ਅਸੀਂ ਜਿੰਨੇ ਫਲ ਅਸੀਂ ਦਿਖਾ ਰਹੇ ਹਾਂ, ਦੱਸ ਰਹੇ ਹਾਂ ਨਾਮ ਦੇ, ਸਿਮਰਤ ਸਿਮਰਤ ਪ੍ਰਭ ਆਪਣਾ ਸਭ ਫਲ ਪਾਏ ਆਏ।
ਤੇ ਹਰੇਕ ਵਿੱਚ ਆਪਣਾ ਪ੍ਰਭ ਹੈਗਾ, ਉਹਨੂੰ ਸਿਮਰਨਾ।
ਅੰਦਰੇ ਹੈ ਸਭ ਕੁਛ, ਬਾਹਰ ਨਹੀਂ, ਬਾਹਰ ਟੋਲਣੇ ਸੇ ਪਰਮ ਭਲਾਹੀ। ਬਾਹਰ ਕਿਵੇਂ ਪ੍ਰਭ, ਬਾਹਰ ਦਾ ਸਰੀਰ ਦੇਖੂਗਾ, ਪ੍ਰਭ ਕਿਵੇਂ ਦੇਖ ਲੂ ਬਾਹਰ?
ਠੀਕ ਹੈ ਜੀ। Nanak ਨਾਮ ਅਰਾਧਿਆਂ ਗੁਰ ਪੂਰੈ ਦੀਆ ਮਿਲਾਏ।
Nanak ਨਾਮ ਆਰਾਧਿਆ ਜਾਂ ਨਾਮ ਦੀ ਆਰਾਧਨਾ ਹੋਈ,
ਹਾਂਜੀ।
ਨਾਮ ਦੀ ਭੁੱਖ ਪੈਦਾ ਹੋਈ, ਆਰਾਧਨਾ ਕੀਤੀ।
ਹੂੰ
ਕੁਝ ਰੋਟੀ ਦੀ ਉਡੀਕ ਕਰਦੇ ਆ, ਰੋਟੀ ਆਉਣ ਵਾਲੀ ਹੈ, ਬਾਹਰ ਕੋਈ ਮੱਝਾਂ ਚਾਰਦਾ, ਕੋਈ ਕੰਮ ਕਰਦਾ ਖੇਤ ਦੇ ਵਿੱਚ, ਕਰਦਾ ਕਰਦਾ ਥੱਕ ਲਿਆ, ਟਾਈਮ ਹੋ ਗਿਆ, ਹੁਣ ਉਹ ਆਰਾਧਨਾ ਹੀ ਕਰਦਾ ਵੀ ਅੱਜ ਵੇ ਰੋਟੀ, ਅੱਜ ਵੇ ਰੋਟੀ, ਆਰਾਧਨਾ ਕੰਮ ਤਾਂ ਉਹਨੇ ਆਪਣਾ ਕਰ ਲਿਆ,
ਹੂੰ ਠੀਕ। ਹਾਂਜੀ।
ਥੱਕਿਆ ਟੁੱਟਿਆ ਪਿਆ, ਆਰਾਧਨਾ ਹੀ ਕਰ ਲਿਆ, ਰੋਟੀ ਦੀ ਉਡੀਕ ਕਰ ਲਿਆ। ਹਾਂ, ਉਧਰ ਦੇਖ ਰਿਹਾ ਉਹ। Nanak ਨਾਮ ਆਰਾਧੀਏ
ਹਾਂਜੀ, ਗੁਰ ਪੂਰੈ ਦੀਆ ਮਿਲਾਏ।
ਗੁਰਪੂਰੇ ਦੀ ਮਿਲਾ, ਗੁਰਪੂਰੇ ਦੇ ਨਾਮ ਲਿਆ ਕੇ ਦੇ ਦਿੱਤਾ। ਲੈ ਭਾਈ ਛਕ ਲੈ ਜਿੰਨਾ ਮਰਜ਼ੀ, ਪੂਰਾ ਖਜ਼ਾਨਾ ਹੀ ਲਿਆਤਾ। ਉਹ ਬਲੀ ਕੰਧਾਰੀ ਦਾ ਨਹੀਂ ਸੀ ਲਿਆਂਦਾ, ਉਹ ਬਲੀ ਕੰਧਾਰੀ ਦੀ ਤਾਂ ਗੱਲ ਹੈ, ਮੈਂ ਲਿਆਂਦਾ ਸੀ ਉੱਥੋਂ, ਪੂਰੇ ਲਿਆ ਕੇ ਦੇ ਦਿੱਤਾ, ਲੈ ਪੀ ਛਕ ਲੈ ਜਿੰਨਾ ਛਕਣਾ ਅੰਮ੍ਰਿਤ।
ਠੀਕ ਹੈ ਜੀ।
ਉਹ ਤਾਂ ਕਹਾਣੀ ਬਣਾਈ ਹੈ ਬਲੀ ਕੰਧਾਰੀ ਦੀ। ਗੁਰਪੂਰੇ ਨੇ ਲਿਆ ਕੇ ਦੇ ਦਿੱਤਾ ਮਰਦਾਨੇ ਨੂੰ, ਲੈ ਛਕ ਲੈ ਜਿੰਨਾ ਛਕਣਾ। ਸੱਚਖੰਡ ਤੋਂ ਹੀ ਲਿਆਂਦਾ ਸੀ।
ਠੀਕ ਹੈ ਜੀ। ਪੂਰੇ ਗੁਰ ਨੇ ਕਿਹਨੂੰ ਮਿਲਾਤਾ ਜੀ, ਕੀ ਭਾਵ ਬਣਦਾ?
ਜਿਹਨੂੰ ਨਾਮ ਦੀ ਭੁੱਖ ਸੀ,
ਅੱਛਾ ਜੀ।
ਸਾਚੇ ਨਾਮ ਕੀ ਲਾਗੈ ਭੁੱਖ, ਭੁੱਖ ਪੂਰਾ ਆਪੇ ਦਾ ਇਹ ਆਪਣੇ ਅੰਦਰੋਂ ਆਪੇ ਪੈਦਾ ਹੋਇਆ, ਅੰਦਰੋਂ ਹੀ ਮਿਲਿਆ ਖਜ਼ਾਨਾ, ਪਰ ਮਿਲਿਆ ਪੂਰੇ ਗੁਰ ਨੂੰ।
ਹੂੰ ਹੂੰ ਠੀਕ ਹੈ ਜੀ।
ਹਾਂ
ਅੱਛਾ ਜੀ।
ਹਾਂ, ਉਹ ਉਹਦਾ ਇੱਕ ਪੈਰ ਅੰਦਰ ਸੀ, ਇੱਕ ਪੈਰ ਬਾਹਰ। ਇਹ ਬਾਹਰ ਪੈਰ ਸੀ, ਇਹਦਾ ਮਨ ਵਾਲਾ ਪੈਰ ਬਾਹਰ ਸੀ, ਚਿੱਤ ਵਾਲਾ ਪੈਰ ਅੰਦਰ ਸੀ।
ਹੂੰ
ਹੁਣ ਚਿੱਤ ਤਾਂ ਦੋਏ ਹੱਥ ਅੰਦਰ ਵੀ ਕਰ ਸਕਦਾ, ਬਾਹਰ ਵੀ ਕਰ ਸਕਦਾ।
ਠੀਕ ਹੈ ਜੀ।
ਮਨ ਵਾਲਾ ਹੱਥ ਤਾਂ ਅੰਦਰ ਜਾ ਹੀ ਨਹੀਂ ਸਕਦਾ, ਉਹਨੂੰ ਹੀ ਮਿਲਣਾ ਸੀ ਜਿਹਦਾ ਪਹਿਲਾਂ ਇੱਕ ਪੈਰ ਅੰਦਰ ਸੀ।
ਠੀਕ ਹੈ ਜੀ।
ਅੰਦਰੋਂ ਫੜਾਉਣਾ ਅਗਲੇ ਨੇ, ਦੂਰੋਂ। ਰਾਮਕਾਲ ਦੇ ਬਾਹਰ ਉਹਨੇ ਨਹੀਂ ਆਉਣਾ, ਲక్ష్ਮਣ ਰੇਖਾ ਇਹ ਨਹੀਂ ਟੱਪਦਾ ਦੱਸਦਾ।
ਠੀਕ ਹੈ ਜੀ। ਪੌੜੀ। ਸੋ ਮੁਕਤਾ ਸੰਸਾਰ ਜੇ ਗੁਰ ਉਪਦੇਸਿਆ, ਤਿਸ ਕੀ ਗਈ ਬਲਾਏ ਮਿਟੇ ਅੰਦੇਸਿਆ।
ਜਿਸ ਜਿਹਨੇ ਸਤਿਗੁਰ ਦਾ ਉਪਦੇਸ਼ ਸੁਣ ਲਿਆ, ਉਹ ਸੰਸਾਰ ਮੁਕਤ ਹੋ ਗਿਆ। ਬੜਾ ਸੌਖੀ ਗੱਲ ਹੈ।
ਠੀਕ ਹੈ ਜੀ।
ਸਾਰੇ ਸਿੱਖ ਮੁਕਤ ਹੋ ਗਏ। ਕੀ ਸਾਰੇ ਸਿੱਖ ਮੁਕਤ ਹੋ ਗਏ? ਜਿਹੜੇ ਗੁਰਦੁਆਰੇ ਢਾਈ ਵਜੇ ਉੱਠਦੇ ਨੇ ਮੁਕਤ ਹੋ ਗਿਆ ਕੋਈ ਉਹਨਾਂ ਚੋਂ? Guru ਨਾਲ ਨਹੀਂ ਜੁੜੇ ਹੋਏ ਹਨ, Guru ਨੇ ਉਪਦੇਸ਼ ਨਹੀਂ ਹਨ। ਜੇ Guru ਨੇ ਉਪਦੇਸ਼ ਨੇ ਤਾਂ Guru ਦਾ ਉਪਦੇਸ਼ ਉਹਨਾਂ ਨੇ ਸੁਣਿਆ ਹੀ ਨਹੀਂ, ਜੇ ਸੁਣਿਆ ਤਾਂ ਮੰਨਿਆ ਨਹੀਂ। ਪਹਿਲਾਂ ਤਾਂ ਸੁਣਿਆ ਹੀ ਨਹੀਂ, ਜੇ ਸੁਣਿਆ ਤਾਂ ਮੰਨਿਆ ਹੀ ਨਹੀਂ। ਜੇ ਮੰਨ ਲੈਂਦੇ ਤਾਂ ਮੁਕਤ ਹੋ ਜਾਂਦੇ। ਅੱਜ ਇੱਕ ਆਦਮੀ ਬਾਂਹ ਕੱਢ ਖੜੀ ਕਰਕੇ ਕਹੇ ਮੈਂ ਮੁਕਤ ਹਾਂ। ਜੇ ਨਹੀਂ ਮੁਕਤ, ਸਾਰੇ ਅਪਰਾਧੀ ਨੇ। ਢਾਈ ਵਜੇ ਤੇ ਕੀ ਕਰਨ ਜਾਂਦੇ ਫਿਰ? ਉਹ ਤਾਂ ਮਾਇਆ ਨੂੰ ਜਾਂਦੇ ਨੇ, ਹਜੇ ਹੀ ਆਉਣ ਲੱਗ ਜਾਂਦੀ ਹੈ ਮਾਇਆ। ਸੋਨੇ ਦੀ ਪਾਲਕੀ ਹੈ, ਇਹ ਤਾਂ ਸੋਨੇ ਦੇ ਆਲੇ ਦੁਆਲੇ ਪਿੱਛੇ ਤੁਰੇ ਫਿਰਦੇ ਨੇ ਮਾਇਆ ਦੇ। ਜੇ Guru ਉਪਦੇਸ਼ ਦਿੰਦਾ ਦੇਵੇ ਜਿਹਨੂੰ ਸ਼ਰਤ ਪੂਰੀ ਲੱਗਦੀ ਤੇ ਮੁਕਤੇ ਸੰਸਾਰ ਜੋ Guru ਉਪਦੇਸ਼ ਜਾਂ ਤਾਂ ਪੰਕਤੀ ਨੂੰ ਕਰ ਦਿਓ Gurbani ਚੋਂ, ਕਹਿ ਦਿਓ ਝੂਠੀ ਹੈ ਇਹ ਪੰਕਤੀ। ਜੇ ਪੰਕਤੀ ਸੱਚੀ ਹੈ ਤੁਸੀਂ ਸਾਰੇ ਅਪਰਾਧੀ ਜੇ ਮੁਕਤ ਨਹੀਂ ਹੋਏ, ਮਾਇਆਧਾਰੀ ਹੋ, ਅੰਨੇ ਬੋਲੇ ਹੋ, ਫਿਰ ਇਹ ਮੰਨੋ, ਇਹ ਮੰਨਣਾ ਛੱਡ ਦੋ ਵੀ ਅਸੀਂ ਸਿੱਖ।
ਠੀਕ ਹੈ ਜੀ।
Gurbani ਤਾਂ ਪੜ੍ਹ ਕੇ ਦੇਖੋ ਕੀ ਕਹਿੰਦੀ ਹੈ। ਉਹ ਸੋਚਦੇ ਨੇ ਤਾਂ ਹੀ ਪਿੱਠ ਕਰ ਲਈ ਸੀ, ਸੁੱਤਰ ਜੋ ਮਾਰਦੀ ਹੈ ਮੂੰਹ ਤੇ ਬਣ,
ਠੀਕ ਹੈ ਜੀ। ਤਿਸ ਕੀ ਗਈ ਬਲਾਏ ਮਿਟੇ ਅੰਦੇਸਿਆਂ।
ਉਹਦੀ ਤਾਂ ਬਲਾ ਚਲੀ ਗਈ। ਬਲਾ ਕੀ ਸੀ? ਕਲਪਨਾ ਬਲਾਏ ਸੀ। ਦੋ ਕਿਸਮ ਦੀ ਬਲਾ ਹੈ ਲਿਖੀ ਹੋਈ Gurbani 'ਚ। ਇੱਕ ਤਾਂ ਬਲਾ ਹੈ ਆਹ ਜਿਹੜੀ ਕਲਪਨਾ ਆ, ਮਾਇਆ ਨੂੰ ਦੇਖ ਦੇਖ ਕੇ ਬੋਲਣ ਨੂੰ ਮਜਬੂਰ ਹੈ, ਮਨ ਬੋਲੀ ਜਾਂਦਾ, ਕੋਈ ਨਾ ਕੋ ਮੰਗੀ ਜਾਂਦਾ, ਇਹ ਬਲਾ ਹੈ। ਇੱਕ ਹੋਰ ਬਲਾ ਹੈ, ਇੱਕ ਖਤਰਨਾਕ ਹੈ ਉਹ।
ਅੱਛਾ ਜੀ।
ਉਹ ਕਬੀਰ ਕਹਿੰਦਾ ਕਹਿੰਦਾ ਕੂੜੀ ਭਰੀ ਬਲਾਏ।
ਹੂੰ ਹੂੰ।
ਕਬੀਰ ਜਿਹਨੇ ਕੁਝ ਜਾਣਿਆ ਨਹੀਂ, ਕਬੀਰ ਕਹਿੰਦਾ ਜਿਨ੍ਹਾਂ ਨੇ ਕੁਝ ਨਹੀਂ ਨਾ ਜਾਣਿਆ ਸੰਸਾਰ 'ਚ, ਤਾਂ ਸੁਖ ਨੀਂਦ ਵਿਹਾਏ। ਰਾਤ ਨੂੰ ਬੜਾ ਦੋ ਵਜੇ ਤੇ ਢਾਈ ਵਜੇ ਅਸੀਂ ਗੋਲੀਆਂ ਖਾ ਕੇ ਸੌਂਦੇ ਨੇ। ਇਹ ਖਬਰਾਂ ਕੀ ਕੀ ਖਾ ਕੇ ਸੌਂਦੇ ਨੇ। ਢਾਈ ਵਜੇ ਉੱਠ ਕੇ ਫਿਰ ਦੇ ਦੁੱਧ ਨਾਲ ਆਓ ਕਰ ਆਓ ਕਰ, ਸਾਰਾ ਦਿਨ ਮਾਇਆ ਵਾਸਤੇ ਕਰਦੇ ਨੇ। ਮਾਇਆ ਕੁਛ ਨਹੀਂ, ਪ੍ਰਾਪਤੀ ਕੁਛ ਨਹੀਂ ਹੋਈ।
ਠੀਕ ਹੈ ਜੀ।
ਜਿਨ ਕੁਛ ਜਾਣਿਆ ਨਹੀਂ ਤਿਨ ਸੁਖ ਨੀਂਦ ਵਿਹਾਏ। ਹਮੇ ਇਹ ਬੁਝਿਆ ਬੁਝਣਾ ਪੂਰੀ ਪਰੀ ਬੁਲਾਏ। ਕਹਿੰਦਾ ਮੈਨੂੰ ਸਮਝ ਆ ਗਈ, ਮੇਰੇ ਪੂਰੀ ਪਰੀ ਬੁਲਾਏ, ਪੂਰੀ ਬੁਲਾ ਗਲ ਪੈ ਗਈ, ਪੂਰੀ ਪਰੀ ਬੁਲਾਏ, ਉਹ ਪੂਰੀ ਬੁਲਾਏ। ਜਦ ਬੁਲਾਇਆ ਬੋਲਦਾ ਤਾਂ ਪੂਰੀ ਬੁਲਾਏ, ਜਦ ਆਪਣੇ ਆਪ ਬੋਲਦਾ ਤਾਂ ਕੱਲੀ ਬੁਲਾਏ।
ਅੱਛਾ ਜੀ।
ਬੁਲਾ ਦੋ ਕਿਸਮ ਦੀ ਹੈ, ਬੁਲਾ ਗਲ ਪਈ ਰਹਿਣੀ ਹੈ, ਇਹ ਨਹੀਂ ਹਟਣੀ।
ਠੀਕ ਹੈ।
ਪੂਰੀ ਬੁਲਾ ਗਲ ਪਾਉਣੀ ਹੈ ਤਾਂ ਤੱਤੀ ਤਵੀ ਤਵੀ ਬੈਠਣਾ ਪਊ। ਤਾਂ ਹੀ ਕਿਹਾ ਸੀ ਮਨ ਕਬੂਲ ਕਰ, ਇੱਕ ਬਲਾ ਨੂੰ ਜਦੋਂ ਲਾਉਂਦਾ ਲਾਉਂਦਾ ਤੇ ਦੂਈ ਬਲਾ ਨਾਲ ਪਾਉਣੀ ਹੈ, ਤੱਤੀ ਤਵੀ ਤੇ ਬੈਠਣਾ ਪਊਗਾ, ਚਰਖੜੀ ਤੇ ਚੱਲਣਾ ਪਊਗਾ। ਬਲਾ ਤਾਂ ਟਲ ਜੂਗੀ ਤੇਰੀ, ਟਲ ਦਾਂਗੇ, ਮਗਰੋਂ ਲਹਿ ਜੂਗੀ, ਪਰ ਇੱਧਰਲਾ ਪਾਸਾ ਦੇਖ ਲੈ, ਮਰਨ ਕਬੂਲ ਕਰਨਾ ਪਊਗਾ। ਉਹ ਕਹਿੰਦਾ ਇਹ ਮਰਨਾ ਕਬੂਲ ਹੈ, ਇੱਕ ਵਾਰ ਤਾਂ ਮਰਨਾ ਹੈ, ਆਹ ਤਾਂ ਬਾਰ ਬਾਰ ਮਾਰਦੀ ਹੈ। ਉਹ ਬਾਰ ਬਾਰ ਮਰਨਾ, ਉਹ ਤਾਂ ਇੱਕ ਵਾਰ ਮਰਨਾ ਹੀ ਚੰਗਾ। ਹਾਂਜੀ,
ਤਿਸ ਕੀ ਗਈ ਬਲਾਏ ਮਿਟੇ ਅੰਦੇਸਿਆਂ।
ਸਾਰੇ ਸ਼ੰਕੇ ਦੂਰ ਹੋ ਗਏ।
ਠੀਕ ਹੈ ਜੀ। ਤਿਸ ਕਾ ਦਰਸ਼ਨ ਦੇਖ ਜਗਤ ਨਿਹਾਲ ਹੋਏ, ਜਨ ਕੈ ਸੰਗ ਨਿਹਾਲ ਪਾਪਾਂ ਮੈਲ ਧੋਏ।
ਤਿਸ ਕਾ ਦਰਸ਼ਨ ਦੇਖ, ਇਹ ਬੰਦੇ ਦੀ ਗੱਲ ਹੈ। ਹੁਣ ਜੇ ਬੰਦੇ ਦੀ ਨਾ ਹੋਵੇ ਦਰਸ਼ਨ, ਉਹਦਾ ਤਾਂ ਦੀਂਹਦਾ ਹੀ ਨਹੀਂ, ਉਹਦਾ ਇਲਾਕਾ ਪਰਮੇਸ਼ਰ ਦਾ ਇਲਾਕਾ, ਉਹਦਾ ਜਗ ਜਗ ਕਿਵੇਂ ਨਿਹਾਲ ਹੋ ਜੂਗਾ?
ਹੂੰ
ਤਾਂ ਦੀਂਹਦਾ ਹੀ ਨਹੀਂ ਕਿਸੇ ਨੂੰ। ਯਾਦ ਕਰਦੀ ਕਾਹਲੀ ਚ ਮੇਰੇ ਵਰਗਾ ਕੋਈ ਕਰ ਦੇਵੇ ਵੀ ਪਰਮੇਸ਼ਰ ਦਾ ਦਰਸ਼ਨ ਦੇਖ ਕੇ ਜਗਤ ਨਿਹਾਲ ਹੋ ਜਾਂਦਾ, ਫਿਰ ਤਾਂ ਸੌਖਾ ਹੀ ਹੈਗਾ।
ਠੀਕ ਹੈ ਜੀ।
ਉਹ ਬੰਦਾ ਜਿਹੜਾ ਹੁੰਦਾ ਗੁਰਮੁਖ, ਉਹਦਾ ਤਾਂ ਦਰਸ਼ਨ ਦੇਖ ਕੇ ਵੀ ਜਗਤ ਨਿਹਾਲ ਹੋ ਜਾਂਦਾ, ਜਿਹਦਾ ਅੰਦੇਸਾ ਮਿਟਿਆ ਹੋਇਆ। ਉਹ ਤਾਂ ਤੁਰਿਆ ਜਾਂਦਾ ਹੋਵੇ ਸੜਕ ਤੇ, ਦਰਸ਼ਨ ਕਰਕੇ ਵੀ ਨਿਹਾਲ ਹੋ ਜਾਂਦਾ। ਵੈਰ ਵਿਰੋਧ, ਕਾਮ ਕ੍ਰੋਧ, ਲੋਭ ਮੋਹ ਉਹ ਹੁੰਦਾ ਹੀ, ਆਪਣਾ ਪਰਾਇਆ ਹੁੰਦਾ ਹੀ ਨਹੀਂ ਉਹਦਾ ਕੋਈ, ਨਾ ਕੋਈ ਵੈਰੀ ਨਾ ਕੋਈ ਬੇਗਾਨਾ ਹੁੰਦਾ ਹੀ ਨਹੀਂ। ਉਹਦੀ ਜਿਹੜੀ ਅੰਮ੍ਰਿਤ ਦ੍ਰਿਸ਼ਟੀ ਹੈ, ਉਹ ਤੋਂ ਹੀ ਦੇਖ ਕੇ ਨਿਹਾਲ ਹੋ ਜਾਂਦਾ। ਉਹ ਪੈਂਦੀ ਹੈ ਨਾ ਅੰਮ੍ਰਿਤ ਦ੍ਰਿਸ਼ਟੀ, ਉਹ ਹੀ ਬਦਲ ਕੇ ਰੱਖਦੀ। ਫਰਕ ਤਾਂ ਦੇਖਣ ਦੇ ਵਿੱਚ ਫਰਕ ਪੈਣਾ ਨਾ।
ਹਾਂਜੀ, ਜਨ ਕੇ ਸੰਗੀ ਨਿਹਾਲ ਪਾਪਾਂ ਮੈਲ ਧੋਏ।
ਜਨ ਕਾ ਸੰਗੀ, ਜਨ ਕੀਤਾ ਹੋਇਆ ਉਹਨੇ ਆਪਣੇ ਨਾਲ, ਜਨ ਨੂੰ ਨਾਲ ਰੱਖਿਆ ਹੋਇਆ, ਮਨ ਨੂੰ ਨਹੀਂ ਇਕੱਲਾ ਛੱਡਦਾ।
ਹੂੰ
ਪਾਪਾਂ ਦੀ ਮੈਲ ਧੋਤੀ ਹੋਈ ਹੈ, ਜੇ ਪਰੇ ਕਰ ਦੇਵੇ ਫਿਰ ਪਾਪ ਚੜ੍ਹ ਲੂ। ਇਹ ਇਹਦਾ ਕੀ ਪਤਾ ਨਿਆਣੇ ਦਾ, ਨਿਆਣਾ ਨਹੀਂ ਕਹਿਣਾ ਗੋਦੀ ਤੋਂ ਉਤਾਰੀ ਦਾ। ਜੇ ਇੱਕ ਵਾਰ ਉਹਦੇ ਕੱਪੜੇ ਕੁਪੜੇ ਪਾ ਕੇ ਇਹਨੂੰ ਧੋ ਕੇ ਮਾਰ ਕੇ ਕਿਤੇ ਲੈ ਕੇ ਜਾਣਾ ਹੋਵੇ, ਫਿਰ ਉਹਨੂੰ ਗੋਦੀ ਚੱਕ ਕੇ ਹੀ ਰੱਖੇ।
ਠੀਕ ਹੈ ਜੀ।
ਕੀ ਪਤਾ ਅਲਗ ਕੇ ਡਿੱਗ ਪਏ ਨਾਲੀ ਚ, ਫਿਰ ਲੈ ਜਾਓ ਘਰ ਨੂੰ ਚੱਕ ਕੇ ਉਹਨੂੰ, ਫਿਰ ਪਾ ਕੇ ਲਿਆਓ ਬਦਲ ਕੇ ਕੱਪੜੇ, ਫਿਰ ਹੀ ਲਾਈਦਾ ਹੁੰਦਾ, ਚੱਕੀਦਾ ਹੁੰਦਾ ਉਹਨੂੰ ਥੱਲੇ ਤੋਂ ਹੁੰਦਾ ਹੀ ਐ ਨਾ ਤੂੰ ਬਸ ਜਹਾਜ਼ 'ਚ ਬੈਠਾ ਰਹਿ ਉੱਪਰ, ਬਥੇਰਾ ਖੇਲ ਲਿਆ, ਥੱਲੇ ਹੀ ਖੇਲਦਾ ਰਿਹਾ ਇੰਨੀਆਂ ਚੂਨਾਂ 'ਚ, ਅਜੇ ਰੱਜਿਆ ਨਹੀਂ ਖੇਲ ਕੇ।
ਹਾਂਜੀ, ਠੀਕ ਹੈ। ਠੀਕ।
ਹਾਂ,
ਜਨ ਕੇ ਸੰਗੀ ਨਿਹਾਲ ਪਾਪਾਂ ਮੈਲ ਧੋਏ।
ਪਾਪਾਂ ਮੈਲ ਧੋਏ, ਪਾਪਾਂ ਦੀ ਮੈਲ ਧੋਤੀ ਹੋਈ ਹੈ, ਨਿਹਾਲ ਤਾਂ ਹੈ, ਪਾਪ ਹੈ ਜੀ। ਪਾਪਾਂ ਮੈਲ ਧੋਏ ਦਾ ਮਤਲਬ ਹੈ ਸੰਸਾਰੀ ਪਦਾਰਥ ਦੀ ਇੱਛਾ ਹੀ। ਗੋਦੀ ਤੋਂ ਤਾਂ ਉਤਰੇ ਜੇ ਬਾਜ਼ਾਰ ਦੀ ਕੋਈ ਚੀਜ਼ ਲੈਣ ਦੀ ਚੰਗੀ ਹੋਵੇ, ਇੱਛਾ ਹੋਵੇ, ਉਹਨੂੰ ਕਹੇ ਵੀ ਮੈਨੂੰ ਤਾਰੋ, ਉਹ ਚੀਜ਼ ਮੈਂ ਲੈ ਕੇ ਆਉਣੀ ਹੈ। ਇੱਛਾ ਹੀ ਨਹੀਂ ਕੋਈ ਸੰਸਾਰ ਦੀ, ਪਾਪਾਂ ਦੀ ਮੈਲ ਧੋਤੀ ਹੋਈ ਹੈ।
ਹਾਂਜੀ। ਅੰਮ੍ਰਿਤ ਸਾਚਾ ਨਾਉ ਉੱਥੈ ਜਾਪੀਐ, ਮਨ ਕੋ ਹੋਏ ਸੰਤੋਖ ਭੁੱਖਾਂ ਧਰਾਪੀ।
ਉਸ ਅਵਸਥਾ ਵਿੱਚ ਜਾ ਕੇ ਅੰਮ੍ਰਿਤ ਨਾਮ ਦੀ ਸੋਝੀ ਹੁੰਦੀ, ਅੰਮ੍ਰਿਤ ਨਾਮ ਨਾਲ ਸੰਪਰਕ ਹੁੰਦਾ ਹੈ, ਜਦ ਅੰਮ੍ਰਿਤ ਨਾਮ ਪ੍ਰਗਟ ਹੁੰਦਾ ਅੰਦਰੋਂ ਜਾਪੀ ਹੈ।
ਠੀਕ ਹੈ ਜੀ,
ਉੱਥੇ ਜਾ ਕੇ ਜਾਪਦਾ ਵੀ ਅੰਮ੍ਰਿਤ ਨਾਮ ਅੰਦਰੋਂ ਪੈਦਾ ਹੋਣ ਲੱਗ ਗਿਆ, ਅੰਦਰੋਂ ਹੀ ਗੱਲ ਫੁੱਲਣ ਲੱਗ ਗਈ, ਅੰਦਰੋਂ ਫੁੱਲਣ ਲੱਗ ਗਈ।
ਠੀਕ
ਉਦੋਂ ਪਤਾ ਲੱਗਦਾ ਜਾ ਕੇ ਵੀ ਇਹ ਫੁੱਲਣੇ ਤਾਂ ਅੰਦਰੋਂ ਹੀ ਆਉਣ ਲੱਗ ਗਏ। ਇਹ ਕੀ ਹੋ ਗਿਆ? ਇਹ ਤਾਂ ਲੱਕੜੀ ਚੋਂ ਹੀ ਅੱਗ ਨਿਕਲਣ ਲੱਗ ਗਈ।
ਠੀਕ ਹੈ ਜੀ। ਮਨ ਕੋ ਹੋਏ ਸੰਤੋਖ ਭੁੱਖਾਂ ਧਰਾਪੀਐ।
ਮਨ ਨੂੰ ਸੰਤੋਖ ਹੋ ਜਾਂਦਾ, ਗੱਲ ਤਾਂ ਬਣ ਗਈ, ਇਹ ਤਾਂ ਸੱਚ ਹੋ ਗਿਆ। ਮੈਂ ਤਾਂ ਮੰਨਦਾ ਹੀ ਨਹੀਂ ਸੀ ਵੀ ਅੰਦਰੋਂ ਸਭ ਕੁਝ ਹੈ, ਘਰ ਕੇ ਸਭ ਕੁਝ ਹੈ, ਸਭ ਕੁਝ ਘਰ ਮੇ ਬਾਹਰ ਨਹੀਂ ਹੈ। ਗੱਲ ਮੰਨਨੇ ਮੰਨੀ ਕਾਹਦਾ ਬੁੱਧੀ ਦਾ ਜਾ ਜਾ ਧੂੰਆਂ ਨਿਕਲਣ ਲੱਗਿਆ, ਉਹ ਵੀ ਹੁਣ ਤੱਕ ਫੜ ਜਾਣੀ ਹੈ ਧੂਏ ਨੇ, ਤੇ ਧੂੰਆਂ ਲੈਣ ਲੱਗਦੀ ਹੈ ਲੱਕੜੀ ਤੋਂ ਨਿਕਲਦਾ ਅੰਦਰੋਂ, ਉਹ ਧੂਏ ਨੇ ਅੱਗ ਫੜਨੀ ਹੈ।
ਠੀਕ ਹੈ ਜੀ।
ਹਾਂਜੀ,
ਜਿਸ ਘਟ ਵਸਿਆ ਨਾਉ ਤਿਸ ਬੰਧਨ ਕਾਟੀਐ।
ਜਿਸ ਘਟ ਵਸਿਆ ਨਾਮ ਤਿਸ ਬੰਧਨ ਕਾਟੀਐ, ਬੰਧਨ ਕੱਟੇ ਜਾਂਦੇ ਨੇ।
ਠੀਕ ਹੈ ਜੀ। ਗੁਰ ਪ੍ਰਸਾਦ ਕਿਨੇ ਵਿਰਲੇ ਹਰ ਧਨ ਖਾਟੀਐ।
ਗੁਰ ਪ੍ਰਸਾਦੀ ਕਿਨੇ ਵਿਰਲੇ ਹਰ ਤਨ ਖਾਟੀਐ, ਕਿਸੇ ਵਿਰਲੇ ਨੇ ਗੁਰ ਪ੍ਰਸਾਦੀ ਇਹ ਹਰ ਤਨ ਖੱਟਿਆ। ਖੱਟਿਆ ਕਿ ਦੋਹਾਂ ਨਿਕਲਿਆ ਤਾਂ ਅੰਦਰੋਂ ਹੀ ਹੈ, ਇਹ ਵੀ ਖੱਟਿਆ ਹੀ ਹੈ। ਥਾਂ ਤਾਂ ਅੰਦਰ ਹੀ ਲੱਭਿਆ ਕਿਸੇ ਨੂੰ, ਮਿਲਾਪ ਕਿਸੇ ਦਾ ਹੀ ਹੋਇਆ ਵਿਰਲੇ ਦਾ। ਉਹ ਜੀ।